ਨਹੀਂ ਦੁਨੀਆ ਦੇ ਧਰਮ ਨਹੀਂ ਚੱਲੇਗਾ। ਚੌਦਾਂ ਸਾਲ ਦੀ ਉਮਰ ਦੇ ਵਿੱਚ ਬਾਬਾ ਜੁਝਾਰ ਸਿੰਘ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਫਤਿਹ ਗਜਾ ਕੇ, ਜਬ ਫਤਿਹ ਗਜਾ ਕਰ ਗਏ ਜੁਝਾਰ ਥੇ ਰਣ ਮੇ, ਹਰ ਸ਼ੇਰ ਬਘੇਲਾ ਨਜ਼ਰ ਆਨੇ ਲਗਾ ਬਨ ਮੇ। ਵੱਡੇ ਵੱਡੇ ਸੂਰਮੇ ਜਿਹੜੇ ਦੁੰਬੇ ਖਾਣੇ ਵਾਲੇ ਪਠਾਨ, ਕਿਉਂਕਿ ਦੋ ਅਸਲੇ ਪਠਾਨ ਸੀ, ਦੋ ਦੋ ਘੋੜੇ ਰੱਖਦੇ ਸੀ, ਤਿੰਨ ਕਿਲੋਮੀਟਰ ਜਾਣ ਦਾ ਘੋੜਾ ਥੱਕ ਜਾਂਦਾ ਸੀ। ਪਠਾਨ ਮੁੜ ਕੇ ਘੋੜਾ ਬਦਲਦੇ ਸੀ, ਇੰਨੇ ਜਵਾਨ ਸੀ, ਢਾਈ ਢਾਈ ਕੁਆਂਟਲ ਦੇ, ਨੌ ਨੌ ਫੁੱਟ ਦੇ। ਕਵੇਲੀ ਦਾ ਖਿਤਾਬ ਦਿੱਤਾ ਜਾਂਦਾ ਸੀ ਕੱਲੇ ਕੱਲੇ ਨੂੰ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਉਸ ਸਾਹਿਬਜ਼ਾਦੇ ਨੇ ਚੌਦਾਂ ਸਾਲ ਦੀ ਉਮਰ ਦੇ ਵਿੱਚ ਸਭ ਤੋਂ ਵੱਡੀ ਸਲਤਨਤ ਦੇ ਨਾਲ, ਸਭ ਤੋਂ ਵੱਡੇ ਔਰ ਤਕੜੇ ਸਿਪਾਹੀਆਂ ਦੇ ਨਾਲ ਛੇ ਮਹੀਨੇ ਦੇ ਭੁੱਖਣ ਭਾਣੇ ਨੇ ਸਾਡੇ ਵਾਸਤੇ। ਮਹਾਰਾਜ ਸੱਚੇ ਕਿਸੇ ਕਵੀ ਨੇ ਲਿਖਿਆ, ਕਹਿੰਦਾ ਬਖਸ਼ੀ ਅਮਰ ਜਵਾਨੀ ਖਾਲਸੇ ਨੂੰ ਜਿਹੜੀ ਆਉਣ ਨਾ ਦਿੱਤੀ ਜੁਝਾਰ ਉੱਤੇ। ਸਤਿਗੁਰੂ ਜੀ ਨੇ ਉਹ ਜਵਾਨੀ ਪੰਥ ਖਾਲਸੇ ਨੂੰ ਬਖਸ਼ੀ ਹੈ ਜਿਹੜੀ ਬਾਬਾ ਜੁਝਾਰ ਸਿੰਘ ਤੋਂ ਖੋਹ ਕੇ ਸਾਨੂੰ ਉਧਾਰੀ ਦਿੱਤੀ ਹੈ, ਪਰ ਅਸੀਂ ਉਹ ਅਹਿਸਾਨ ਭੁੱਲ ਚੁੱਕੇ ਹਾਂ, ਕਿਉਂਕਿ ਨਾ ਤਾਂ ਸਾਡੇ ਸਿਰ ਤੇ ਕੇਸ ਆ, ਨਾ ਸਾਡੇ ਮੂੰਹਾਂ ਤੇ ਦਾੜ੍ਹੀਆਂ। ਅੱਜ ਉਹ ਚਮਕੌਰ ਦੀ ਗੜ੍ਹੀ ਉਹੀ ਸਾਨੂੰ ਦੇਖ ਰਹੀ ਹੋਵੇਗੀ, ਇਹ ਧਰਤੀ ਚਮਕੌਰ ਦੀ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿੰਘਾਂ ਨੂੰ ਉਸ ਸਮੇਂ ਦੇਖਿਆ ਹੋਵੇਗਾ। ਅੱਜ ਅਸੀਂ ਵੀ ਉੱਥੇ ਹੀ ਬੈਠੇ ਹਾਂ, ਪਰ ਅਸੀਂ ਬਹੁਤ ਜ਼ਿਆਦਾ ਫਰਕ ਪਾ ਚੁੱਕੇ ਹਾਂ ਆਪਣੇ ਆਪ 'ਚ। ਬਾਬਾ ਜੁਝਾਰ ਸਿੰਘ ਨੇ ਚਮਕੌਰ ਦੇ ਜੰਗ ਦੇ ਮੈਦਾਨ ਦੇ ਵਿੱਚ ਸਵਾ ਦੋ ਘੰਟੇ ਜੰਗ ਕੀਤਾ, ਔਰ ਜਿੱਧਰ ਨੂੰ ਜਾਂਦਾ ਆਹੂ ਲਾਏ। ਮੁਗਲਾਂ ਨੂੰ ਕਹਿਣ ਤੋਂ ਮਜਬੂਰ ਹੋਣਾ ਪਿਆ, ਕਹਿੰਦਾ ਵੀ ਇਹ ਕੋਈ ਆਕਾਸ਼ ਦੀ ਬਿਜਲੀ ਹੈ ਜਾਂ ਕੋਈ ਬੱਚਾ ਹੈ, ਜਿਸ ਤਰ੍ਹਾਂ ਚਮਕੌਰ ਦੇ ਜੰਗ ਦੇ ਮੈਦਾਨ 'ਚ ਸ਼ਸਤਰਾਂ ਦੇ ਨਾਲ ਖੇਡ ਰਿਹਾ ਹੋਵੇ। ਵੱਡੀ ਜੰਗ ਕੀਤੀ ਬਾਬਾ ਜੁਝਾਰ ਸਿੰਘ ਜੀ ਨੇ, ਔਰ ਜਿੱਧਰ ਨੂੰ ਜਾਂਦਾ ਹੈ ਔਰ ਬਿਨਾਂ ਸੀਸਾਂ ਤੋਂ ਜਿਹੜੀ ਕਿ ਫੌਜ ਕਰ ਦਿੱਤੀ ਬਾਬਾ ਜੁਝਾਰ ਸਿੰਘ ਜੀ ਦੇ। ਦੇਖੋ ਚੌਦਾਂ ਸਾਲ ਦੀ ਉਮਰ ਦੇ ਵਿੱਚ ਕਿੰਨਾ ਕੁ ਟਾਈਮ ਜੰਗ ਕਰ ਸਕਦੇ ਸੀ, ਪਰ ਫਿਰ ਵੀ ਇੱਕ ਦਿਨ ਪੂਰਾ ਹੋਣ ਤੱਕ, ਸੂਰਜ ਛਿਪਣ ਤੱਕ ਬਾਬਾ ਜੁਝਾਰ ਸਿੰਘ ਨੇ ਦਮ ਰੱਖਿਆ ਚਮਕੌਰ ਦੇ ਜੰਗ ਦੇ ਮੈਦਾਨ 'ਚ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਸਾਹਿਬਜ਼ਾਦੇ ਨੇ ਸ਼ਹੀਦੀ ਪ੍ਰਾਪਤ ਕੀਤੀ। ਮਹਾਰਾਜ ਨੇ ਜੈਕਾਰਾ ਛੱਡਿਆ ਆਪ, ਫਿਰ ਮਹਾਰਾਜ ਨੇ ਭੱਥੇ ਚੋਂ ਕੱਢ ਕੇ ਇੱਕ ਤੀਰ ਛੱਡਿਆ ਮੁਗਲਾਂ ਦੀ ਫੌਜ ਵੱਲ ਨੂੰ, ਦਸ ਹਜ਼ਾਰ ਬੰਦਾ ਇੱਕ ਤੀਰ ਨਾਲ ਮਾਰ ਦਿੱਤਾ। ਰਾਤ ਹੋਈ, ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਨਮੁਖ ਪੰਥ ਇਕੱਠਾ ਹੋਇਆ। ਮਹਾਰਾਜ ਨੂੰ ਕਹਿੰਦੇ, ਸਤਿਗੁਰੂ ਜੀ ਚਮਕੌਰ ਦੀ ਪਵਿੱਤਰ ਗੜ੍ਹੀ ਨੂੰ ਛੱਡੋ। ਪੰਜ ਸਿੰਘਾਂ ਨੇ ਹੁਕਮ ਕੀਤਾ। ਮਹਾਰਾਜ ਨੇ ਆਪਣੀ ਕਲਗੀ, ਆਪਣਾ ਆਪਣੀ ਪੋਸ਼ਾਕ, ਆਪਣੇ ਸ਼ਸਤਰ, ਆਪਣਾ ਘੋੜਾ, ਪੁੱਤਰਾਂ ਦਾ ਜੋੜਾ, ਜਾਨ ਤੋਂ ਪਿਆਰੇ ਸਿੰਘ, ਆਪਣਾ ਬਾਹੂਬਲ ਵੀਰ ਰਸ। ਸਤਿਗੁਰੂ ਜੀ ਪਹਿਲਾਂ ਕਿਤੇ ਵੀ ਇੰਨੇ ਯੁੱਧ ਲੜੇ, ਪਰ ਵੀਰ ਰਸ ਦੇ ਨਾਲ ਮਹਾਰਾਜ ਸਿੰਪਲ ਤਰੀਕੇ ਦੇ ਨਾਲ ਯੁੱਧ ਜਿੱਤ ਜਾਂਦੇ ਸੀ। ਕਦੇ ਮਹਾਰਾਜ ਨੇ ਮਨ 'ਚ ਗੁੱਸਾ ਨਹੀਂ ਸੀ ਕਰਿਆ। ਪਰ ਚਮਕੌਰ ਦੀ ਧਰਤੀ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਵੀਰ ਰਸ ਦੇਖਿਆ, ਕਿਉਂਕਿ ਮੁਗਲਾਂ ਨੇ ਸਹੁੰਆਂ ਖਾ ਕੇ ਮੁੱਕਰੇ ਸੀ। ਇਸ ਧਰਤੀ ਦੇ ਮਹਾਰਾਜ ਨੇ ਬੜੇ ਵੀਰ ਵੀਰ ਰਸ ਨਾਲ ਯੁੱਧ ਕੀਤਾ। ਸਤਿਗੁਰੂ ਨੇ ਪੰਜ ਪੰਜ ਤੀਰ ਆਪਣੇ ਭੱਥੇ ਚੋਂ ਕੱਢ ਕੇ ਕਿੱਲੇ ਤੇ ਚੜਾ ਕੇ ਛੱਡੇ ਔਰ ਪੰਥ ਦੇ ਕਹਿਣ ਤੋਂ ਚਮਕੌਰ ਦੀ ਗੜ੍ਹੀ ਨੂੰ ਛੱਡਿਆ, ਪੰਥ ਨੂੰ ਗੁਰਿਆਈ ਬਖਸ਼ੀ। ਆਪਾਂ ਜਿੱਥੇ ਪੰਥ ਖਾਲਸਾ ਨਿਹੰਗ ਸਿੰਘ ਜਾਂਦੇ ਨੇ, ਆਪਾਂ ਉਹਨਾਂ ਨੂੰ ਮੱਥਾ ਟੇਕ ਸਕਦੇ ਹਾਂ, ਕਿਉਂਕਿ ਮਹਾਰਾਜ ਨੇ ਇੱਥੇ ਪੰਥ ਖਾਲਸੇ ਨੂੰ ਸਿਰ ਝੁਕਾਇਆ। ਗੁਰੂ ਗ੍ਰੰਥ, ਗੁਰੂ ਪੰਥ, ਦੋ ਨੂੰ ਆਪਾਂ ਮੱਥਾ ਟੇਕ ਸਕਦੇ ਹਾਂ। ਕਿਸੇ ਮੜੀ ਮਸਾਣੀ ਨੂੰ, ਕਿਸੇ ਔਲੀਏ ਪੀਰ ਨੂੰ ਮੱਥਾ ਨਹੀਂ ਟੇਕ ਸਕਦੇ। ਦੋ ਪਾਸੇ ਗੁਰੂ ਤੇ ਸਿੱਖ ਦਾ ਸਿਰ ਝੁਕ ਸਕਦਾ ਹੈ। ਮਹਾਰਾਜ ਨੇ ਚਮਕੌਰ ਦੀ ਪਵਿੱਤਰ ਗੜ੍ਹੀ ਨੂੰ ਛੱਡਿਆ। ਸਤਿਗੁਰੂ ਜੀ ਨੇ ਤਾੜੀ ਉੱਥੇ ਜਾ ਕੇ ਮਾਰੀ ਜਿੱਥੇ ਖਵਾਜਾ ਮਰਦੂਦ ਦਾ ਕੈਂਪ ਲੱਗਿਆ ਹੋਇਆ ਸੀ, ਵਜ਼ੀਰ ਖਾਨ ਆਪ ਬੈਠਾ ਸੀ, ਜਿੱਥੇ ਭੀਮ ਚੰਦ ਰਾਜਾ ਬੈਠਾ ਸੀ। ਉੱਥੇ ਜਾ ਕੇ ਮਹਾਰਾਜ ਨੇ ਕਿਹਾ ਵੀ ਹਿੰਦ ਦਾ ਪੀਰ ਜਾ ਰਿਹਾ, ਜੇ ਕਿਸੇ 'ਚ ਹਿੰਮਤ ਆ ਤਾਂ ਰੋਕ ਲਓ। ਵੱਡੇ ਵੱਡੇ ਦਲੇਰ ਸੂਰਮਿਆਂ ਦੇ ਹੱਥਾਂ ਪੈਰਾਂ ਨੂੰ ਪੈ ਗਈ ਵੀ ਦਸਵੇਂ ਪਾਤਸ਼ਾਹ ਨਿਕਲ ਚੱਲੇ। ਜ਼ਫਰਨਾਮੇ 'ਚ ਮਹਾਰਾਜ ਨੇ ਗੱਲ ਲਿਖੀ ਹੈ, ਜਿਸ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਮੱਖਣੀ 'ਚੋਂ ਵਾਲ ਕੱਢੀ ਦਾ ਨਾ ਔਰੰਗਜ਼ੇਬ, ਅਕਾਲ ਪੁਰਖ ਨੇ ਲੱਖਾਂ ਸ਼ਾਸਤਰ ਚੱਲੇ, ਲੱਖਾਂ ਤੀਰ ਚੱਲੇ, ਲੱਖਾਂ ਗੋਲੀਆਂ ਚੱਲੀਆਂ, ਮਹਾਰਾਜ ਦੇ ਸੰਜੋਅ ਵੀ ਕੋਈ ਨਹੀਂ ਸੀ ਪਾਈ ਹੋਈ। ਅਰ ਵਜ਼ੀਰ ਖਾਨ ਦੀ ਫੌਜ ਦੇ ਤੀਰਾਂ ਦੀਆਂ ਛਾਵਾਂ ਦੇ ਥੱਲੇ ਵੀ ਸੀ, ਕਿਉਂਕਿ ਤਾੜੀ ਸਾਹਿਬ ਗੁਰਦੁਆਰਾ ਬਹੁਤੀ ਦੂਰ ਨਹੀਂ ਹੈ, ਤੀਰ ਬਚ ਸਕਦਾ ਸੀ, ਪਰ ਮਹਾਰਾਜ ਕਹਿੰਦੇ ਵੀ ਇੱਕ ਵੀ ਨਿਸ਼ਾਨ ਖਰੋਚ ਮੇਰੇ ਸਰੀਰ ਤੇ ਆਉਣ ਨਹੀਂ ਦਿੱਤੀ, ਇਹ ਅਕਾਲ ਪੁਰਖ ਦੀ ਕਿਰਪਾ ਮੇਰੇ ਤੇ। ਮਹਾਰਾਜ ਇਸ ਪਵਿੱਤਰ ਗੜ੍ਹੀ ਨੂੰ ਸਭ ਕੁਝ ਦੇ ਕੇ ਛੱਡ ਗਏ। ਅੱਲਾ ਯਾਰ ਖਾਂ ਜੋਗੀ ਨੇ ਲਿਖਿਆ, ਬਸ ਏਕ ਹਿੰਦ ਮੇ ਤੀਰਥ ਹੈ ਯਾਤਰਾ ਕੇ ਲੀਏ, ਕਟਾਏ ਬਾਪ ਨੇ ਬੇਟੇ ਜਾਂ ਖੁਦਾ ਕੇ ਲੀਏ। ਇਹ ਸਭ ਤੋਂ ਵੱਡਾ ਤੀਰਥ ਹੈ। ਅੱਲਾ ਅੱਲਾ ਯਾਰ ਖਾਂ ਜੋਗੀ ਕਹਿੰਦਾ, ਭਟਕਦੇ ਕਿਉਂ ਫਿਰਦੇ ਹੋ, ਹਜ ਕਰੋ ਜਹਾਂ ਆਕਰ, ਇਹ ਕਾਬਾ ਪਾਸ ਹੈ ਹਰ ਇੱਕ ਖਾਲਸੇ ਕੇ ਲੀਏ। ਕਿਉਂਕਿ ਦੱਖਣ ਦੇ ਵਿੱਚ ਹਜੂਰ ਸਾਹਿਬ ਦੀ ਧਰਤੀ ਦੂਰ ਆ, ਉੱਥੇ ਜਾਣਾ ਪਹਿਲੇ ਸਮੇਂ 'ਚ ਮੁਸ਼ਕਲ ਸੀ। ਕਹਿੰਦਾ ਕਿਸੇ ਤੇ ਹਜੂਰ ਸਾਹਿਬ ਨਹੀਂ ਜਾਇਆ ਜਾਂਦਾ। ਅੱਲਾ ਯਾਰ ਅੱਲਾ ਯਾਰ ਖਾਂ ਜੋਗੀ ਮੁਸਲਮਾਨ ਕਹਿੰਦਾ, ਚਮਕੌਰ ਦਾ ਪਵਿੱਤਰ ਮੁਕੱਦਸ ਅਸਥਾਨ ਤੁਹਾਡੇ ਨੇੜੇ ਹੈ, ਪੰਜਾਬ ਦੇ ਵਿੱਚ ਹੈ, ਇਹਨੂੰ ਸਿਰ ਝੁਕਾਓ, ਹਜੂਰ ਸਾਹਿਬ ਦੀ ਯਾਤਰਾ ਦਾ ਫਲ ਮਿਲਦਾ ਹੈ। ਗੁਰੂ ਗੋਬਿੰਦ ਸਿੰਘ ਕੇ ਲਖਤੇ ਜਿਗਰ ਅਜੀਤ ਜੁਝਾਰ, ਫਲਕ ਪੇ ਏਕ ਚਾਂਦ ਦੋ ਚਾਂਦ ਹੈ ਜੀਆ ਕੇ ਲੀਏ। ਕਹਿੰਦਾ ਆਕਾਸ਼ ਦੇ ਵਿੱਚ ਇੱਕ ਚੰਨ ਰੌਸ਼ਨੀ ਕਰਦਾ ਹੈ, ਉਹ ਵੀ ਰਾਤ ਦੇ ਬਾਅਦ ਛਿਪ ਜਾਂਦਾ ਹੈ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਚਮਕੌਰ ਦੇ ਪਾਵਨ ਪਵਿੱਤਰ ਮੁਕੱਦਸ ਅਸਥਾਨ ਤੇ ਦੋ ਚੰਦ ਬਾਬਾ ਅਜੀਤ ਸਿੰਘ ਜੁਝਾਰ ਸਿੰਘ ਇਕੱਠੇ ਚੜ੍ਹਾਏ ਨੇ, ਜਿਹੜੇ ਰਹਿੰਦੀ ਦੁਨੀਆ ਤੱਕ ਦਿਨ ਰਾਤ ਨਹੀਂ ਦੇਖਦੇ, ਰਹਿੰਦੀ ਦੁਨੀਆ ਤੱਕ ਅਰ ਚਾਨਣਾ ਕਰਦੇ ਨੇ, ਪੰਥ ਨੂੰ ਵਧਿਆ ਵਧਾਇਆ ਫੁੱਲਿਆ। ਬਾਬਾ ਬਿਸ਼ਨ ਸਿੰਘ ਜੀ ਨੂੰ ਕਿਸੇ ਨੇ ਪੁੱਛਿਆ ਸੀ ਵੀ ਬਾਬਾ ਜੀ, ਐਡੇ ਐਡੇ ਨਿਸ਼ਾਨ ਸਾਹਿਬ ਤੁਸੀਂ ਕਿਉਂ ਲਾਉਂਦੇ ਹੋ? ਬਾਬਾ ਜੀ ਨੇ ਕਿਹਾ ਸੀ ਬਕਾਲੇ ਵਾਲਿਆਂ ਨੇ, ਕਹਿੰਦੇ ਬਈ ਦਸਵੇਂ ਪਾਤਸ਼ਾਹ ਨੇ ਚਮਕੌਰ ਦੀ ਗੜ੍ਹੀ ਦੇ ਵਿੱਚ ਬਚਨ ਕਰਿਆ ਸੀ ਵੀ ਜਿੰਨੀਆਂ ਉੱਚੀਆਂ ਮੇਰੇ ਅਜੀਤ ਸਿੰਘ ਦੀਆਂ ਬੋਟੀਆਂ ਨੂੰ ਇੱਲਾਂ ਆਕਾਸ਼ 'ਚ ਲੈ ਕੇ ਉੱਡਣਗੀਆਂ, ਉਨੇ ਉੱਚੇ ਪੰਥ ਦੇ ਨਿਸ਼ਾਨ ਕਰ ਦੂੰਗਾ। ਜਿੰਨੀਆਂ ਡੂੰਘੀਆਂ ਕੀੜੀਆਂ ਧਰਤੀ ਦੇ ਵਿੱਚ ਮੇਰੇ ਜੁਝਾਰ ਸਿੰਘ ਦੀਆਂ ਬੋਟੀਆਂ ਨੂੰ ਲੈ ਕੇ ਥੱਲੇ ਜਾਣਗੀਆਂ, ਉਨੇ ਡੂੰਘੇ ਪੰਥ ਦੇ ਨਿਸ਼ਾਨ ਕਰ ਦੂੰਗਾ। ਔਰ ਨਗਾਰੇ ਚੱਲਦੇ ਨੇ। ਮਹਾਰਾਜ ਨੇ ਪੰਥ ਵਾਰ ਕੇ ਸਤਿਗੁਰੂ ਨੇ ਅਕਾਲ ਪੁਰਖ ਤੋਂ ਮੰਗਿਆ ਕੀ? ਆਪਾਂ ਨਹੀਂ ਜਾਣਦੇ ਵੀ ਕੀ ਮੰਗਿਆ। ਮਹਾਰਾਜ ਨੇ ਮੰਗਿਆ ਵੀ ਸਵਾ ਲੱਖ ਨਿਸ਼ਾਨ ਹੋਵੇ ਮੇਰੇ ਪੰਥ ਕੋਲ, ਨੌ ਲੱਖ ਘੋੜਾ, ਸਵਾ ਲੱਖ ਹਾਥੀ, ਸਵਾ ਲੱਖ ਸ਼ਮਿਆਨਾ, ਤੰਬੂਆਂ ਦੇ ਕੱਪੜੇ। ਸਤਿਗੁਰੂ ਜੀ ਨੇ ਐਡੀਆਂ ਚੀਜ਼ਾਂ ਮੰਗੀਆਂ। ਮਹਾਰਾਜ ਕਹਿੰਦੇ ਮੇਰਾ ਪੰਥ ਵਧਣਾ, ਛਿਆਨਵੇਂ ਕਰੋੜ ਹੋਣਾ ਵੀ ਕੱਲੇ ਕੱਲੇ ਰਾਗੀ ਢਾਡੀ ਨੂੰ ਹਾਥੀਆਂ ਤੇ ਚੜਾਉਣਾ ਮਹਾਰਾਜ ਨੇ। ਇਹ ਪੰਥ ਵਾਸਤੇ ਚੀਜ਼ਾਂ ਮੰਗੀਆਂ ਮਹਾਰਾਜ ਨੇ, ਪੁੱਤਰ ਵੀ ਪੰਥ ਵਾਸਤੇ ਵਾਰੇ। ਸਾਡੇ ਤੇ ਐਡੀ ਦਇਆ ਮਹਾਰਾਜ ਨੇ ਕਰੀ। ਸਤਿਗੁਰੂ ਸੱਚੇ ਦਿਲਾਈ ਪੰਥ ਕੋ ਸਰਬਾਜ਼ੀਆਂ ਨੇ ਸਰਦਾਰੀ, ਬਰਾਏ ਕੌਮ ਮੇ ਰੁਤਬਾ ਲਹੂ ਬਹਾ ਕੇ ਲਈਏ। ਇਹਨਾਂ ਸਿੰਘਾਂ ਨੇ ਸਾਨੂੰ ਸਰਦਾਰੀਆਂ ਲੈ ਕੇ ਦਿੱਤੀਆਂ ਨੇ। ਔਰ ਇੱਕ ਇੱਕ ਆਪਾਂ ਦੇ ਨਾ ਸਿਆਲ ਦੇ ਵਿੱਚ ਬੀਬੀਆਂ ਬੈਠੀਆਂ, ਔਰ ਜਦ ਕੋਰਾ ਪਿਆ ਹੁੰਦਾ ਆਲੂ ਛਿੱਲ ਹੁੰਦੇ। ਮਹਾਰਾਜ ਦੇ ਸਿੰਘਾਂ ਨੇ ਕਿਰਪਾਨਾਂ ਫੜ ਕੇ ਸਾਡੀ ਖਾਤਰ ਦਸ ਲੱਖ ਫੌਜ ਨਾਲ ਮੱਥਾ ਲਾਇਆ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਐਡੀ ਕਿਰਪਾ ਕੀਤੀ ਹੈ ਸਾਡੇ ਤੇ। ਆਪਾਂ ਨੂੰ ਸਾਰਿਆਂ ਨੂੰ ਭਾਈ ਕ੍ਰਿਸਮਸ ਨਾ ਮਨਾਓ ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰਾਂ ਨੂੰ ਸੀਨੇ 'ਚ ਸਮੋ, ਤਾਂ ਕਿ ਮਹਾਰਾਜ ਸਾਨੂੰ ਦੇਖ ਕੇ ਖੁਸ਼ ਹੋਣ। ਰੋਹ ਵਿਚਾਰ ਦੀਆਂ ਭੁੱਲਾਂ ਗੁਰ ਸੰਗਤ ਬਖਸ਼ਣਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।